Hello students, how are you? ਮੈਂ ਤੁਹਾਡਾ ਸ਼ਿਵਮ ਸਰ Param TV ਚੈਨਲ ਤੇ ਜਮਾਤ ਅੱਠਵੀਂ ਦਾ ਅਧਿਆਇ ਦੂਜਾ ਦੀ ਅਭਿਆਸ ਦੋ ਪੁਆਇੰਟ ਤਿੰਨ ਕਰਵਾਉਣ ਜਾ ਰਿਹਾ ਹਾਂ। ਹਾਲੇ ਤੱਕ ਜਿਨ੍ਹਾਂ ਵਿਦਿਆਰਥੀਆਂ ਨੇ ਦੋ ਪੁਆਇੰਟ ਇੱਕ, ਦੋ ਪੁਆਇੰਟ ਦੋ ਨਹੀਂ ਕੀਤੀ, ਪਹਿਲਾਂ ਵਿਦਿਆਰਥੀ ਉਹ ਦੇਖਣ ਤਾਂ ਜੋ ਤੁਹਾਡੇ ਸਾਰੇ ਡਾਊਟ ਕਲੀਅਰ ਹੋ ਸਕਣ। ਆ ਹੁਣ ਆਪਾਂ ਦੋ ਪੁਆਇੰਟ ਤਿੰਨ ਦਾ ਪਹਿਲਾ ਭਾਗ ਦੇਖਦੇ ਹਾਂ। ਹੇਠਾਂ ਦਿੱਤੀਆਂ ਸਮੀਕਰਨਾਂ ਨੂੰ ਹੱਲ ਕਰੋ। ਪਹਿਲਾ ਸਮ ਹੈ n ਬਟਾ ਦੋ ਮਾਈਨਸ ਤਿੰਨ n ਬਟਾ ਚਾਰ ਪਲੱਸ ਪੰਜ n ਬਟਾ ਛੇ ਬਰਾਬਰ ਇੱਕੀ। ਆ ਆਪਣੇ ਕੋਲ ਲੈਫਟ ਹੈਂਡ ਸਾਈਡ ਹੈ, ਬਰਾਬਰ ਰਾਈਟ ਹੈਂਡ ਸਾਈਡ, ਖੱਬਾ ਪਾਸਾ ਬਰਾਬਰ ਸੱਜਾ ਪਾਸਾ। ਆਪਾਂ ਵੈਲਿਊ ਕਿੰਦੀ ਕੱਢਣੀ ਸਮੀਕਰਨ ਵਿੱਚ? N ਦੀ, ਠੀਕ ਹੈ। ਹੁਣ ਆਪਾਂ ਕੀ ਕਰਾਂਗੇ? ਇੱਥੇ ਖੱਬੇ ਪਾਸੇ ਦੋ, ਚਾਰ ਤੇ ਛੇ ਦਾ ਕੀ ਲਵਾਂਗੇ? ਲਸਵ। ਜਦੋਂ ਆਪਾਂ ਲਸਵ ਲਿੱਤਾ ਤਾਂ ਆਪਣਾ ਲਸਵ ਕਿੰਨਾ ਆ ਗਿਆ? ਬਾਰਾਂ, ਠੀਕ ਆ, ਬਾਰਾਂ ਲਿਖ ਲਾਂਗੇ। ਹੁਣ ਦੋ ਦੇ ਟੇਬਲ 'ਤੇ ਬਾਰਾਂ ਕਿੰਨੇ ਨੰਬਰ ਤੇ ਆਉਂਦਾ? ਛੇ ਤੇ। ਤੇ ਛੇ ਦੀ ਗੁਣਾ n ਨਾਲ ਕੀਤੀ ਛੇ n, minus ਦਾ ਮਾਈਨਸ, ਚਾਰ ਦੇ ਟੇਬਲ 'ਚ ਬਾਰਾਂ ਕਿੰਨੇ ਨੰਬਰ ਤੇ ਆਉਂਦਾ? ਤਿੰਨ ਤੇ, ਤਿੰਨ ਤੀਏ ਨੌ n plus ਛੇ ਦੇ ਟੇਬਲ 'ਚ ਬਾਰਾਂ ਕਿੰਨੇ ਨੰਬਰ ਤੇ? ਦੋ ਤੇ, ਦੋ ਪੰਜ ਦਸ, ਨਾਲ n ਆ ਗਿਆ, ਬਰਾਬਰ ਇੱਕੀ as it is. ਛੇ n plus the minus ਨੌ n, plus minus minus ਹੁੰਦੀ ਹੈ, ਨੌ n ਵਿੱਚੋਂ ਛੇ n ਗਏ ਤਿੰਨ n, ਵੱਡੀ ਰਕਮ ਅੱਗੇ ਨਿਸ਼ਾਨ ਮਾਈਨਸ ਦਾ, ਪਲੱਸ ਦਾ ਕੀ ਪਿਆ? ਦਸ n, ਬਟਾ ਕਿੰਨਾ ਆ ਗਿਆ? ਬਾਰਾਂ, ਬਰਾਬਰ ਇੱਕੀ। ਹੁਣ ਆਪਾਂ ਮਾਈਨਸ ਪਲੱਸ ਮਾਈਨਸ, ਦਸ n ਵਿੱਚੋਂ ਤਿੰਨ n ਗਏ ਸੱਤ n, ਵੱਡੀ ਰਕਮ ਅੱਗੇ ਨਿਸ਼ਾਨ ਪਲੱਸ ਦਾ ਸੀ ਤਾਂ ਕਰਕੇ ਸੱਤ n ਵੀ ਪਲੱਸ ਦਾ, ਬਰਾਬਰ ਇੱਕੀ। ਆ ਇੱਧਰ ਆਪਣੇ ਕੋਲੇ ਕੀ ਸੀਗਾ? ਭਾਗ ਚ, ਉਧਰ ਜਾ ਕੇ ਕੀ ਹੋ ਗਿਆ? ਗੁਣਾ। ਤਾਂ ਕੀ ਲਿਖਾਂਗੇ? ਇੱਕੀ ਗੁਣਾ ਬਾਰਾਂ। N ਦੀ ਵੈਲਿਊ ਕਿੰਨੇ ਬਰਾਬਰ ਆਏਗੀ? ਇੱਕੀ ਗੁਣਾ ਬਾਰਾਂ, ਆ ਸੱਤ ਗੁਣਾ ਚ ਇੱਧਰ ਜਾ ਕੇ ਕੀ ਹੋ ਗਿਆ? ਭਾਗ। ਸੱਤ ਦੇ ਟੇਬਲ ਚ ਇੱਕੀ ਤਿੰਨ ਤੇ ਤਿੰਨ ਦੀ ਗੁਣਾ ਬਾਰਾਂ ਨਾਲ ਕੀਤੀ, ਕਿੰਨਾ ਆ ਗਿਆ? ਬਾਰਾਂ ਤੀਆ ਛੱਤੀ। N ਬਰਾਬਰ ਕਿੰਨਾ ਆ ਗਿਆ? ਛੱਤੀ। ਆਪਣਾ ਕੀ ਆ ਗਿਆ ਆਨਸਰ। ਦੂਜਾ ਸਮ ਦੇਖਦੇ ਹਾਂ। L ਬਟਾ ਦੋ ਮਾਈਨਸ ਇੱਕ ਬਟਾ ਪੰਜ ਬਰਾਬਰ L ਬਟਾ ਤਿੰਨ ਪਲੱਸ ਇੱਕ ਬਟਾ ਚਾਰ। ਖੱਬੇ ਪਾਸੇ ਆਪਣੇ ਕੋਲ ਇੱਕ ਇਕੁਏਸ਼ਨ ਦਿੱਤੀ, ਇੱਕ ਸੱਜੇ ਪਾਸੇ ਦਿੱਤੀ ਸੀ। ਆਪਾਂ L ਵਾਲੇ ਇੱਕ ਸਾਈਡ ਕਰ ਲਾਂਗੇ। L ਬਟਾ ਦੋ ਆ ਪਲੱਸ ਦਾ L ਬਟਾ ਤਿੰਨ ਇੱਧਰ ਕਿੰਨਾ ਆ ਗਿਆ? ਮਾਈਨਸ L ਬਟਾ ਤਿੰਨ ਬਰਾਬਰ ਇੱਧਰ ਕੀ ਪਿਆ? ਇੱਕ ਬਟਾ ਚਾਰ, ਆ ਮਾਈਨਸ ਉਧਰ ਜਾ ਕੇ ਕੀ ਹੋ ਜਾਏਗਾ? ਇੱਕ ਬਟਾ ਪੰਜ। ਇਹਨਾਂ ਦੀ ਆਪਾਂ ਕਰ ਦਾਂਗੇ ਕ੍ਰੋਸ ਮਲਟੀਪਲਾਈ। ਤਿੰਨ ਦੀ L ਨਾਲ ਕੀਤੀ ਤਿੰਨ L, ਦੋ ਦੀ L ਨਾਲ ਕੀਤੀ ਦੋ L, minus ਦਾ ਮਾਈਨਸ, ਬਰਾਬਰ ਹੈ ਤਿੰਨ ਦੂਣੀ ਛੇ। ਇਸੇ ਤਰ੍ਹਾਂ ਬਰਾਬਰ ਪਾ ਕੇ ਇੱਧਰ ਕਰਾਂਗੇ, ਪੰਜ ਏਕਮ ਪੰਜ, ਚਾਰ ਏਕਮ ਚਾਰ, ਥੱਲੇ ਚਾਰ ਪੰਜ ਵੀਹ। ਤਿੰਨ L ਵਿੱਚੋਂ ਦੋ L ਗਏ, L ਬਟਾ ਕਿੰਨਾ ਆ ਗਿਆ? ਛੇ, ਬਰਾਬਰ ਹੈ ਪੰਜ ਤੇ ਚਾਰ ਨੌ ਬਟਾ ਵੀਹ। ਹੁਣ ਆਪਣੇ ਕੋਲ ਇੱਧਰ ਕੀ ਹੋ ਜਾਏਗੀ? ਕ੍ਰੋਸ ਮਲਟੀਪਲਾਈ। L ਦੀ ਕਰਾਂਗੇ ਵੀਹ ਨਾਲ ਵੀਹ L, ਬਰਾਬਰ ਨੌ ਦੀ ਕਰਾਂਗੇ ਛੇ ਨਾਲ, ਨੌ ਗੁਣਾ ਛੇ। ਇਸ ਤਰ੍ਹਾਂ L ਬਰਾਬਰ ਨੌ ਗੁਣਾ ਛੇ, ਆ L ਵੀ ਨਾਲ ਵੀਹ ਸੀ ਗੁਣਾ ਚ, ਉਧਰ ਜਾ ਕੇ ਭਾਗ ਹੋ ਗਿਆ। ਛੇ ਤੇ ਵੀਹ ਦੋ ਦੇ ਟੇਬਲ ਤੇ ਕੱਟੇ ਜਾ ਰਹੇ ਨੇ। ਦੋ ਦੇ ਟੇਬਲ ਤੇ ਛੇ, ਤਿੰਨ ਤੇ ਵੀਹ ਦਸ ਤੇ ਉੱਪਰ ਦੀ ਗੁਣਾ ਕਰ ਦਾਂਗੇ, ਨੌ ਤੀਆ ਸਤਾਈ, ਥੱਲੇ ਦਸ ਏਕਮ ਦਸ, ਸਤਾਈ ਬਟਾ ਦਸ ਕੀ ਆ ਗਿਆ ਆਪਣਾ ਆਨਸਰ। ਤੀਜਾ ਸਮ ਦੇਖਦੇ ਹਾਂ।
M ਜਿਹਦੇ ਥੱਲੇ ਬਟਾ ਕੁਛ ਨਹੀਂ, ਆਪਾਂ ਇੱਕ ਲਿਖ ਲਾਂਗੇ, m ਬਟਾ ਇੱਕ ਮਾਈਨਸ m minus ਇੱਕ ਬਟਾ ਦੋ ਬਰਾਬਰ ਇੱਕ ਮਾਈਨਸ m minus ਦੋ ਬਟਾ ਤਿੰਨ। ਹੁਣ ਆਪਾਂ ਕਰਾਂਗੇ ਇਹਨਾਂ ਦੋਨਾਂ ਨੂੰ ਆਪਸ ਵਿੱਚ ਸੋਲਵ ਕਰਾਂਗੇ, ਇਸ ਨੂੰ ਆਪਸ ਵਿੱਚ। ਸਭ ਤੋਂ ਪਹਿਲੇ ਆਪਾਂ ਥੱਲੇ ਦੋ ਏਕਮ ਦੋ ਬਟਾ ਦੋ ਦੀ ਗੁਣਾ m ਨਾਲ ਕੀਤੀ ਦੋ m, minus ਦਾ ਮਾਈਨਸ, ਇੱਕ ਦੀ ਇਹਦੇ ਨਾਲ ਕਰਾਂਗੇ ਕੀ ਆ ਜਾਏਗਾ ਬ੍ਰੈਕਟ ਵਿੱਚ m minus ਇੱਕ ਬਰਾਬਰ। ਇਸੇ ਤਰ੍ਹਾਂ ਤਿੰਨ ਏਕਮ ਤਿੰਨ, ਜਿੰਦੇ ਥੱਲੇ ਕੁਛ ਨਹੀਂ, ਬਟਾ ਕਿੰਨਾ ਲਿਖ ਲਾਂਗੇ ਆਪਾਂ ਇੱਕ, ਤਿੰਨ ਏਕਮ ਤਿੰਨ ਮਾਈਨਸ m minus ਦੋ ਬ੍ਰੈਕਟ 'ਚ ਬਟਾ ਥੱਲੇ ਤਿੰਨ ਏਕਮ ਤਿੰਨ, ਦੋ m ਜਦੋਂ ਮਾਈਨਸ m ਦੀ ਮਲਟੀਪਲਾਈ ਕਰਾਂਗੇ minus m minus minus plus ਇੱਕ ਆ ਜਾਏਗਾ, ਬਟਾ ਕਿੰਨਾ ਦੋ ਬਰਾਬਰ। ਇਸੇ ਤਰ੍ਹਾਂ ਤਿੰਨ ਮਾਈਨਸ m ਨਾਲ ਕੀਤਾ minus m minus minus plus ਦੋ ਬਟਾ ਤਿੰਨ। ਹੁਣ ਸੋਲਵ ਕਰਦੇ ਹਾਂ, ਦੋ m ਵਿੱਚੋਂ ਇੱਕ m ਗਏ, m ਰਹਿ ਗਿਆ, ਪਲੱਸ ਦਾ ਇੱਕ ਰਹਿ ਗਿਆ, ਥੱਲੇ ਬਟਾ ਦੋ ਬਰਾਬਰ ਤਿੰਨ ਵਿੱਚੋਂ ਆ ਤਿੰਨ ਪਲੱਸ ਦਾ, ਦੋ ਵੀ ਪਲੱਸ ਦਾ, ਤੇ ਤਿੰਨ ਤੇ ਦੋ ਕਿੰਨੇ ਹੋ ਗਏ ਪੰਜ, ਨਾਲ ਕੀ ਪਿਆ ਮਾਈਨਸ ਦਾ m ਬਟਾ ਤਿੰਨ। ਠੀਕ ਹੈ, ਹੁਣ ਆਪਾਂ ਕਰਾਂਗੇ ਇਹਨਾਂ ਦੀ ਕ੍ਰੋਸ ਮਲਟੀਪਲਾਈ, ਤਿੰਨ ਦੀ ਗੁਣਾ ਇੱਧਰ ਹੋ ਜਾਏਗੀ, ਦੋ ਦੀ ਉੱਧਰ, ਤਿੰਨ ਦੀ ਗੁਣਾ ਕਰਾਂਗੇ m plus ਇੱਕ ਨਾਲ ਬਰਾਬਰ ਹੈ ਦੋ ਦੀ ਗੁਣਾ ਪੰਜ ਮਾਈਨਸ m ਨਾਲ। ਇੱਧਰ ਤਿੰਨ ਦੀ ਗੁਣਾ m ਨਾਲ ਕੀਤੀ ਤਿੰਨ m plus ਤਿੰਨ ਏਕਮ ਤਿੰਨ ਬਰਾਬਰ ਹੈ ਦੋ ਪੰਜ ਦਸ ਮਾਈਨਸ ਦੋ ਦੀ m ਨਾਲ ਕੀਤੀ ਦੋ m ਆ ਗਿਆ। ਹੁਣ ਆਪਣੇ ਕੋਲੇ m ਵਾਲੇ ਇੱਕ ਸਾਈਡ ਕਰ ਲਾਂਗੇ, ਕਨਸਟੈਂਟ ਇੱਕ ਸਾਈਡ ਕਰ ਲਾਂਗੇ, ਮਤਲਬ ਚੱਲ ਸੰਖਿਆਵਾਂ ਇੱਕ ਸਾਈਡ, ਅਚਲ ਇੱਕ ਸਾਈਡ। ਤਿੰਨ m ਆ ਮਾਈਨਸ ਦਾ ਦੋ m ਇੱਧਰ ਆ ਕੇ ਪਲੱਸ ਦਾ ਦੋ m ਬਰਾਬਰ ਹੈ ਦਸ ਪਿਆ ਸੀ ਇੱਧਰ ਐਜ਼ it is ਪਿਆ, ਆ ਪਲੱਸ ਦਾ ਤਿੰਨ ਉੱਧਰ ਜਾ ਕੇ ਮਾਈਨਸ ਤਿੰਨ, ਤਿੰਨ ਤੇ ਦੋ ਪੰਜ m ਹੋ ਗਏ ਬਰਾਬਰ ਹੈ ਦਸ ਵਿੱਚੋਂ ਤਿੰਨ ਗਏ ਸੱਤ, ਤਾਂ m ਦੀ ਵੈਲਿਊ ਕਿੰਨੀ ਆ ਗਈ ਸੱਤ ਬਟਾ ਪੰਜ। ਆ ਪੰਜ ਇੱਧਰ ਕੀ ਸੀ ਗੁਣਾ 'ਚ, ਉੱਧਰ ਜਾ ਕੇ ਕੀ ਹੋ ਗਿਆ ਭਾਗ, ਤਾਂ m ਬਰਾਬਰ ਸੱਤ ਬਟਾ ਪੰਜ ਕੀ ਆ ਗਿਆ ਆਪਣਾ ਆਨਸਰ। ਚੌਥਾ ਸਮ ਦੇਖਦੇ ਹਾਂ, ਪੰਜ x ਦੋ ਬ੍ਰੈਕਟ ਵਿੱਚ ਦੋ x ਸੱਤ ਬਰਾਬਰ ਦੋ ਬ੍ਰੈਕਟ ਵਿੱਚ ਤਿੰਨ x ਇੱਕ ਪਲੱਸ ਸੱਤ ਬਟਾ ਦੋ। ਸਭ ਤੋਂ ਪਹਿਲਾਂ ਇਹਨੂੰ ਆਪਾਂ ਸੋਲਵ ਕਰਦੇ ਹਾਂ, ਪੰਜ x ਮਾਈਨਸ ਆ ਦੋ ਦੀ ਗੁਣਾ ਪਹਿਲੇ ਬ੍ਰੈਕਟ ਨਾਲ ਕਰਾਂਗੇ, ਦੋ ਦੀ ਗੁਣਾ ਦੋ x ਨਾਲ ਕੀਤੀ ਚਾਰ x, ਮਾਈਨਸ ਮਾਈਨਸ ਕੀ ਹੋ ਗਿਆ ਪਲੱਸ, ਦੋ ਦੀ ਗੁਣਾ ਸੱਤ ਨਾਲ ਕੀਤੀ ਚੌਦਾਂ ਬਰਾਬਰ। ਇਸੇ ਤਰ੍ਹਾਂ ਦੂਜੇ ਪਾਸੇ ਦੋ ਦੀ ਗੁਣਾ ਤਿੰਨ x ਨਾਲ ਕੀਤੀ ਛੇ x, ਮਾਈਨਸ ਦਾ ਮਾਈਨਸ ਦੋ ਏਕਮ ਦੋ ਪਲੱਸ ਸੱਤ ਬਟਾ ਦੋ ਐਜ਼ it is ਆ ਗਿਆ। ਹੁਣ ਆਪਾਂ ਕੀ ਕਰਾਂਗੇ, x ਵਾਲੀ ਇੱਕ ਸਾਈਡ ਕਰ ਲਾਂਗੇ, ਪੰਜ x ਇੱਧਰ ਪਿਆ, ਮਾਈਨਸ ਦਾ ਚਾਰ x ਵੀ ਇੱਧਰ ਹੈ, ਆਹ ਵਾਲਾ ਛੇ x plus ਦਾ ਇੱਧਰ ਆ ਕੇ ਕੀ ਹੋ ਗਿਆ ਮਾਈਨਸ ਦਾ ਛੇ x ਬਰਾਬਰ ਹੈ। ਇੱਧਰ ਕੀ ਪਿਆ ਸੀ ਮਾਈਨਸ ਦੋ, ਆਪਾਂ ਬਟਾ ਥੱਲੇ ਕਿੰਨਾ ਲਿਖ ਲਾਂਗੇ ਇੱਕ ਪਲੱਸ ਸੱਤ ਬਟਾ ਦੋ ਵੀ ਐਜ਼ it is. ਹੁਣ ਆ ਪਲੱਸ ਦਾ ਚੌਦਾਂ ਉੱਧਰ ਜਾ ਕੇ ਮਾਈਨਸ ਚੌਦਾਂ ਬਟਾ ਇੱਕ ਆ ਗਿਆ। ਪੰਜ x ਵਿੱਚੋਂ ਚਾਰ x ਗਏ, ਇਕੱਲਾ x ਰਹਿ ਗਿਆ, ਮਤਲਬ ਇੱਕ x minus ਦਾ ਛੇ x as it is ਹੈ ਬਰਾਬਰ ਹੈ। ਥੱਲੇ ਇੱਕ ਦੋ ਤੇ ਇੱਕ ਦਾ ਐਲਸੀਐਮ ਲਿੱਤਾ ਕਿੰਨਾ ਆ ਗਿਆ ਦੋ, ਇੱਕ ਦੇ ਟੇਬਲ 'ਚ ਦੋ, ਦੋ ਨੰਬਰ ਤੇ ਦੋ ਦੂਣੀ ਚਾਰ, ਨਾਲ ਕੀ ਪਿਆ ਮਾਈਨਸ, ਪਲੱਸ ਦੋ ਦੇ ਟੇਬਲ 'ਚ ਦੋ ਇੱਕ ਤੇ ਤਾਂ ਸੱਤ ਏਕਮ ਸੱਤ, ਮਾਈਨਸ ਦਾ ਮਾਈਨਸ, ਇੱਕ ਦੇ ਟੇਬਲ 'ਚ ਦੋ ਦੋ ਨੰਬਰ ਤੇ, ਚੌਦਾਂ ਦੂਣਾ ਅਠਾਈ। ਆ x ਛੇ x as it is ਉਤਾਰ ਲਿਆ। ਅਗਲੇ ਸਟੈਪ 'ਚ ਆਪਾਂ ਕੀਤਾ, ਦੋ ਇੱਧਰ ਭਾਗ ਸੀ, ਇੱਧਰ ਜਾ ਕੇ ਕੀ ਹੋ ਜਾਏਗਾ? ਗੁਣਾ, ਤਾਂ N C S ਨਾਲ ਗੁਣਾ ਹੋ ਗਈ, ਬਰਾਬਰ ਏ। ਉੱਪਰ ਦੇਖੋ, ਸੱਤ ਵਿੱਚੋਂ ਚਾਰ ਗਏ ਤਿੰਨ, ਵੱਡੀ ਰਕਮ ਨਿਸ਼ਾਨ ਪਲੱਸ ਦਾ, ਤਾਂ ਕਰਕੇ ਤਿੰਨ ਪਲੱਸ ਦਾ, ਮਾਈਨਸ ਦਾ ਅਠਾਈ ਨਾਲ ਪਿਆ। ਦੋ ਦੀ ਗੁਣਾ x ਛੇ x, ਛੇ x ਵਿੱਚੋਂ x ਗਏ, ਕਿੰਨਾ ਆ ਗਿਆ? ਪੰਜ x, ਵੱਡੀ ਰਕਮ ਦੇ ਨਿਸ਼ਾਨ ਮਾਈਨਸ, ਬਰਾਬਰ ਏ ਅਠਾਈ ਚੋਂ ਤਿੰਨ ਗਏ ਪੱਚੀ, ਤਾਂ ਵੱਡੀ ਰਕਮ ਦਾ ਨਿਸ਼ਾਨ ਕੀ ਹੈ? ਮਾਈਨਸ ਦਾ। ਦੋ ਪੰਜ ਦਸ x, ਨਾਲ ਕੀ ਪਿਆ? ਮਾਈਨਸ, ਬਰਾਬਰ ਏ ਮਾਈਨਸ ਪੱਚੀ। ਹੁਣ ਆਹ ਵਾਲਾ ਦਸ ਆਪਣੇ ਕੋਲ ਇੱਧਰ ਕੀ ਹੈ? ਗੁਣਾ 'ਚ, ਉਧਰ ਜਾ ਕੇ ਕੀ ਹੋ ਜਾਏਗਾ? ਭਾਗ। ਮਾਈਨਸ ਪੱਚੀ ਬਟਾ ਮਾਈਨਸ ਦਸ, ਮਾਈਨਸ ਨਾਲ ਮਾਈਨਸ ਕੈਂਸਲ, ਪੰਜ ਦੇ ਟੇਬਲ ਤੇ ਪੱਚੀ ਪੰਜ ਤੇ, ਦਸ ਦੋ ਤੇ, ਤਾਂ x ਬਰਾਬਰ ਕਿੰਨਾ ਆ ਗਿਆ? ਪੰਜ ਬਟਾ ਦੋ। ਪੰਜਵਾਂ ਸਮ ਦੇਖਦੇ ਹਾਂ। ਛੇ x ਇੱਕ ਬਟਾ ਤਿੰਨ ਪਲੱਸ ਇੱਕ ਬਟਾ ਆਪਾਂ ਲਿਖ ਲਿਆ ਇੱਕ ਬਰਾਬਰ x ਤਿੰਨ ਬਟਾ ਛੇ। ਹੁਣ ਆਪਾਂ ਲੈਫਟ ਖੱਬਾ ਪਾਸਾ ਸੋਲਵ ਕਰ ਲਾਂਗੇ, ਸੱਜਾ ਪਾਸਾ ਐਜ਼ it is ਰਹਿਣ ਦਾਂਗੇ। ਦੇਖੋ, ਖੱਬੇ ਪਾਸੇ ਆਪਾਂ ਕ੍ਰੋਸ ਮਲਟੀਪਲਾਈ ਬਟਰਫਲਾਈ ਮੈਥਡ ਲਾਵਾਂਗੇ। ਇੱਕ ਦੀ ਗੁਣਾ ਇਹਦੇ ਨਾਲ ਕੀਤੀ, ਕਿੰਨਾ ਆ ਗਿਆ? ਛੇ x ਇੱਕ ਆ ਜਾਏਗਾ, ਪਲੱਸ ਤਿੰਨ ਏਕਮ ਤਿੰਨ, ਥੱਲੇ ਤਿੰਨ ਏਕਮ ਬਟਾ ਤਿੰਨ ਆ ਗਿਆ, ਬਰਾਬਰ ਏ x ਤਿੰਨ ਬਟਾ ਛੇ as it is, ਛੇ x as it is. ਇੱਕ ਤੇ ਤਿੰਨ ਕਿੰਨੇ ਹੋ ਗਏ? ਚਾਰ, ਪਲੱਸ ਦਾ ਚਾਰ ਬਟਾ ਤਿੰਨ, ਬਰਾਬਰ ਏ x ਤਿੰਨ ਬਟਾ ਛੇ। ਹੁਣ ਇਹਨਾਂ ਦੀ ਕ੍ਰੋਸ ਮਲਟੀਪਲਾਈ ਕਰ ਦਾਂਗੇ। ਛੇ ਦੀ ਗੁਣਾ ਕੀਤੀ ਛੇ x ਚਾਰ ਨਾਲ, ਬਰਾਬਰ ਏ ਤਿੰਨ ਦੀ ਗੁਣਾ ਉਧਰ ਹੋ ਗਈ x ਤਿੰਨ ਨਾਲ। ਹੁਣ ਛੇ ਦੀ ਗੁਣਾ ਛੇ ਨਾਲ ਕੀਤੀ ਛੱਤੀ, ਨਾਲ x plus ਛੇ ਚੌਕਾ ਚੌਵੀ, ਬਰਾਬਰ ਏ ਤਿੰਨ ਦੀ ਗੁਣਾ x ਨਾਲ ਕੀਤੀ ਤਿੰਨ x ਮਾਈਨਸ ਤਿੰਨ ਤੀਏ ਨੌ। ਹੁਣ ਆਪਾਂ ਕਰਾਂਗੇ x ਵਾਲਾ ਇੱਕ ਸਾਈਡ, ਛੱਤੀ x ਆਪਦੀ ਸਾਈਡ ਪਿਆ ਹੈ, ਆਹ ਸੱਜੇ ਪਾਸੇ ਵਾਲਾ ਉਧਰ ਜਾ ਕੇ ਕੀ ਹੋ ਗਿਆ? ਮਾਈਨਸ ਤਿੰਨ x, ਬਰਾਬਰ ਏ ਇੱਧਰ ਆਪਣੇ ਕੋਲ ਕੀ ਪਿਆ? ਮਾਈਨਸ ਦਾ ਨੌ, ਆਹ ਪਲੱਸ ਦਾ ਚੌਵੀ ਉਧਰ ਜਾ ਕੇ ਮਾਈਨਸ ਚੌਵੀ। ਛੱਤੀ x ਵਿੱਚੋਂ ਤਿੰਨ x ਗਏ ਤੇਤੀ x, ਬਰਾਬਰ ਏ ਮਾਈਨਸ ਮਾਈਨਸ ਪਲੱਸ, ਚੌਵੀ ਚ ਨੌ ਕਿੰਨੇ ਹੁੰਦੇ ਨੇ? ਤੇਤੀ। ਦੋਨੇ ਪਾਸੇ ਜਦੋਂ ਨਿਸ਼ਾਨ ਰਿਣਾਤਮਕ ਹੋਵੇ ਤਾਂ ਨਿਸ਼ਾਨ ਕਿਹੜਾ ਆਉਂਦਾ ਨਾਲ? ਹਮੇਸ਼ਾ ਮਾਈਨਸ ਦਾ। ਹੁਣ ਦੇਖੋ, x ਬਰਾਬਰ ਏ ਤੇ ਮਾਈਨਸ ਤੇਤੀ ਬਟਾ ਆ ਗੁਣਾ ਚ ਤੇਤੀ ਸੀ, ਇੱਧਰ ਜਾ ਕੇ ਭਾਗ ਹੋ ਗਿਆ। ਹੁਣ ਤੇਤੀ ਦੇ ਟੇਬਲ ਤੇਤੀ ਇੱਕ ਤੇ, ਤਾਂ x ਬਰਾਬਰ ਕਿੰਨਾ ਆ ਗਿਆ? ਮਾਈਨਸ ਇੱਕ। ਛੇਵਾਂ ਸਮ ਦੇਖਦੇ ਹਾਂ। ਤਿੰਨ a ਬਟਾ ਚਾਰ ਮਾਈਨਸ a minus ਇੱਕ ਬਟਾ ਦੋ ਬਰਾਬਰ a minus ਦੋ ਬਟਾ ਤਿੰਨ। ਇੱਧਰ ਬਟਰਫਲਾਈ ਮੈਥਡ ਲਾਵਾਂਗੇ। ਚਾਰ ਤੇ ਦੋ ਦਾ ਐਲਸੀਐਮ ਕਿੰਨਾ ਆ ਗਿਆ? ਚਾਰ, ਤਾਂ ਆਪਾਂ ਚਾਰ ਲਿਖ ਲਿਆ, ਲਸਾ ਵਾਲਾ ਮੈਥਡ ਲਾਇਆ ਇਹਦੇ ਤੇ। ਹੁਣ ਚਾਰ ਦੇ ਟੇਬਲ ਤੇ ਚਾਰ ਇੱਕ ਨੰਬਰ ਤੇ ਆਂਦਾ, ਇੱਕ ਦੀ ਗੁਣਾ ਤਿੰਨ ਨਾਲ ਕੀਤੀ ਤਿੰਨ ਏ, ਮਾਈਨਸ ਦਾ ਮਾਈਨਸ। ਹੁਣ ਦੋ ਦੇ ਟੇਬਲ ਤੇ ਚਾਰ ਦੋ ਤੇ, ਤਾਂ ਦੋ ਦੀ ਗੁਣਾ ਕਿੰਨੇ ਨਾਲ ਕਰਨੀ ਹੈ? A minus ਇੱਕ ਨਾਲ, ਬ੍ਰੈਕਟ 'ਚ ਲਿਖ ਲਿਆ, ਬਰਾਬਰ ਏ a minus ਦੋ ਬਟਾ ਤਿੰਨ ਐਜ਼ it is ਆ ਗਿਆ। ਹੁਣ ਆਪਾਂ ਇਸ ਨੂੰ ਸੋਲਵ ਕਰਦੇ ਹਾਂ। ਤਿੰਨ a minus ਦੋ a ਦੀ ਗੁਣਾ ਕੀਤੀ ਮਾਈਨਸ ਦੋ a, minus minus plus, ਦੋ ਏਕਮ ਦੋ, ਬਟਾ ਕਿੰਨਾ ਥੱਲੇ ਚਾਰ ਬਰਾਬਰ a ਦੋ ਬਟਾ ਤਿੰਨ। ਇਹਨੂੰ ਐਜ਼ it is ਸੱਜੇ ਪਾਸੇ ਨੂੰ ਲੈ ਕੇ ਚੱਲਾਂਗੇ। ਹੁਣ ਆਪਣੇ ਕੋਲੇ ਤਿੰਨ a ਚੋਂ ਦੋ a ਗਏ ਤਾਂ ਕੱਲਾ a ਰਹਿ ਗਿਆ, ਪਲੱਸ ਦਾ ਦੋ ਬਟਾ ਚਾਰ ਬਰਾਬਰ a ਦੋ ਬਟਾ ਤਿੰਨ। ਹੁਣ ਆਪਾਂ ਇੱਥੇ ਦੇਖੋ ਕ੍ਰੋਸ ਮਲਟੀਪਲਾਈ ਕਰ ਦਾਂਗੇ, ਤਿੰਨ ਦੀ ਗੁਣਾ ਇਹਦੇ ਨਾਲ, ਚਾਰ ਦੀ ਗੁਣਾ ਇਹਦੇ ਨਾਲ। ਤਿੰਨ ਦੀ ਗੁਣਾ ਕੀਤੀ a ਦੋ ਬਰਾਬਰ ਚਾਰ ਦੀ ਗੁਣਾ ਕੀਤੀ a ਦੋ ਨਾਲ। ਹੁਣ ਤਿੰਨ a ਤਿੰਨ ਦੂਣੀ ਛੇ ਬਰਾਬਰ ਚਾਰ a ਦੋ ਚੌਕੇ ਅੱਠ। ਹੁਣ ਤਿੰਨ a ਆ ਪਲੱਸ ਦਾ ਚਾਰ ਉਧਰ ਜਾ ਕੇ ਮਾਈਨਸ ਚਾਰ a ਬਰਾਬਰ ਮਾਈਨਸ ਅੱਠ ਐਜ਼ it is, ਆ ਪਲੱਸ ਦਾ ਛੇ ਉਧਰ ਜਾ ਕੇ ਮਾਈਨਸ ਦਾ ਛੇ। ਚਾਰ a ਵਿੱਚੋਂ ਤਿੰਨ a ਗਏ, ਮਾਈਨਸ a ਬਰਾਬਰ ਮਾਈਨਸ ਮਾਈਨਸ ਪਲੱਸ, ਅੱਠ ਤੇ ਛੇ ਚੌਦਾਂ। ਦੋਨੇ ਪਾਸੇ ਜਦੋਂ ਨਿਸ਼ਾਨ ਮਾਈਨਸ ਹੋਵੇ, ਨਿਸ਼ਾਨ ਹਮੇਸ਼ਾ ਮਾਈਨਸ ਦਾ ਆਏਗਾ, ਕਰੀ ਦੀ ਪਲੱਸ ਹੈ। ਮਾਈਨਸ ਮਾਈਨਸ ਕੱਟੇਗੇ, a ਬਰਾਬਰ ਕਿੰਨਾ ਆ ਗਿਆ? ਚੌਦਾਂ ਆਨਸਰ। ਸੱਤਵਾਂ ਸਮ ਦੇਖਦੇ ਹਾਂ। ਚਾਰ ਬ੍ਰੈਕਟ ਵਿੱਚ x ਦੋ ਮਾਈਨਸ ਪੰਜ ਬਰਾਬਰ ਦੋ ਬ੍ਰੈਕਟ ਵਿੱਚ x ਇੱਕ ਪਲੱਸ ਦਾ ਸੱਤ। ਸਭ ਤੋਂ ਪਹਿਲੇ ਆਪਾਂ ਚਾਰ ਦੀ ਗੁਣਾ ਕਰਾਂਗੇ x ਨਾਲ, ਚਾਰ x ਚਾਰ ਦੀ ਗੁਣਾ ਦੋ ਨਾਲ ਕੀਤੀ ਅੱਠ, ਮਾਈਨਸ ਪੰਜ ਐਜ਼ it is ਬਰਾਬਰ ਏ। ਹੁਣ ਆਹ ਦੋ ਦੀ ਗੁਣਾ ਪਹਿਲੇ ਬ੍ਰੈਕਟ ਨਾਲ ਕਰਾਂਗੇ, ਦੋ x ਦੋ ਏਕਮ ਦੋ ਪਲੱਸ ਦਾ ਸੱਤ। ਹੁਣ ਆਪਾਂ x ਵਾਲੇ ਇੱਕ ਸਾਈਡ ਕਰ ਲਾਂਗੇ, ਚਾਰ x ਇੱਧਰ ਪਿਆ ਖੱਬੇ ਪਾਸੇ, ਆਹ ਪਲੱਸ ਦਾ ਦੋ x ਉਧਰ ਜਾ ਕੇ ਕੀ ਹੋ ਗਿਆ? ਮਾਈਨਸ ਦਾ ਦੋ x ਬਰਾਬਰ ਏ ਆ ਮਾਈਨਸ ਦੋ ਐਜ਼ it is, plus ਦਾ ਸੱਤ ਵੀ ਐਜ਼ it is, ਆ ਮਾਈਨਸ ਦਾ ਪੰਜ ਜਿਹੜਾ ਉਧਰ ਜਾ ਕੇ ਕੀ ਹੋ ਜਾਏਗਾ? ਪਲੱਸ ਦਾ ਪੰਜ, ਆ ਪਲੱਸ ਦਾ ਅੱਠ ਉਧਰ ਜਾ ਕੇ ਮਾਈਨਸ ਦਾ ਅੱਠ। ਹੁਣ ਆਪਾਂ ਚਲ ਸੰਖਿਆਵਾਂ ਇੱਕ ਸਾਈਡ, ਅਚਲ ਇੱਕ ਸਾਈਡ ਕਰ ਲਈਆਂ। ਚਾਰ x ਵਿੱਚੋਂ ਦੋ x ਗਏ, ਦੋ x ਆ ਗਿਆ, ਮਾਈਨਸ ਦਾ ਦੋ ਤੇ ਮਾਈਨਸ ਅੱਠ, ਮਾਈਨਸ ਮਾਈਨਸ ਕੀ ਹੁੰਦੀ ਹੈ? ਪਲੱਸ। ਤਾਂ ਦੋ ਤੇ ਅੱਠ ਕਿੰਨੇ ਹੋ ਗਏ? ਦਸ। ਤਾਂ ਵੱਡੀ ਰਕਮ ਅੱਗੇ ਨਿਸ਼ਾਨ ਕੀ ਹੈ? ਮਾਈਨਸ ਦਾ। ਤੇ ਸੱਤ ਤੇ ਪੰਜ ਕਿੰਨੇ ਹੋ ਗਏ? ਬਾਰਾਂ, ਤੇ ਪਲੱਸ ਦਾ ਆਏਗਾ ਬਾਰਾਂ। ਹੁਣ ਦੋ x ਬਰਾਬਰ ਏ ਬਾਰਾਂ ਚੋਂ ਦੇਖੋ ਪਲੱਸ ਮਾਈਨਸ ਮਾਈਨਸ, ਬਾਰਾਂ ਚੋਂ ਦਸ ਗਏ ਦੋ, ਤਾਂ ਵੱਡੀ ਰਕਮ ਅੱਗੇ ਨਿਸ਼ਾਨ ਕੀ ਹੈ? ਪਲੱਸ ਦਾ। ਹੁਣ ਆਪਣੇ ਕੋਲੇ x ਬਰਾਬਰ ਏ ਦੋ ਬਟਾ ਦੋ, ਆਹ ਵਾਲਾ ਦੋ ਇਧਰ ਗੁਣਾ 'ਚ ਥੱਲੇ ਜਾ ਕੇ ਭਾਗ ਹੋ ਗਿਆ, ਤਾਂ x ਬਰਾਬਰ ਏ ਆਪਣੇ ਕੋਲੇ ਕਿੰਨਾ ਆ ਜਾਏਗਾ? ਇੱਕ। ਠੀਕ ਹੈ, ਇਹ ਆਪਣਾ ਕੀ ਆ ਗਿਆ? Right answer. ਅੱਠਵਾਂ ਸਮ ਦੇਖਦੇ ਹਾਂ। ਸੱਤ ਬ੍ਰੈਕਟ ਵਿੱਚ ਦੋ a ਤਿੰਨ ਬਰਾਬਰ ਏ ਚਾਰ ਮਾਈਨਸ ਤਿੰਨ ਬ੍ਰੈਕਟ ਵਿੱਚ ਇੱਕ ਮਾਈਨਸ a। ਸਭ ਤੋਂ ਪਹਿਲੇ ਆਪਾਂ ਬ੍ਰੈਕਟ ਦੇ ਨਾਲ ਇਸ ਨੂੰ ਮਲਟੀਪਲਾਈ ਕਰਾਂਗੇ। ਸੱਤ ਦੀ ਦੋ ਨਾਲ ਕੀਤੀ ਚੌਦਾਂ a minus ਸੱਤ ਤੀਆ ਇੱਕੀ ਬਰਾਬਰ ਏ ਚਾਰ ਦਾ ਚਾਰ ਮਾਈਨਸ ਤਿੰਨ ਏਕਮ ਤਿੰਨ ਮਾਈਨਸ ਮਾਈਨਸ ਪਲੱਸ ਤੇ ਤਿੰਨ ਦੀ a ਨਾਲ ਕੀਤੀ ਤਾਂ ਤਿੰਨ a ਬਣ ਗਿਆ। ਹੁਣ ਆਪਾਂ a ਵਾਲੇ ਇੱਕ ਸਾਈਡ ਕਰ ਲਾਂਗੇ, ਚੌਦਾਂ a as it is ਪਿਆ, ਆ ਪਲੱਸ ਦਾ ਤਿੰਨ a ਉਧਰ ਜਾ ਕੇ ਮਾਈਨਸ ਤਿੰਨ a ਬਰਾਬਰ ਏ ਚਾਰ ਵਿੱਚੋਂ ਤਿੰਨ ਗਏ ਇੱਕ, ਆ ਮਾਈਨਸ ਇੱਕੀ ਇੱਧਰ ਆ ਕੇ ਪਲੱਸ ਦਾ ਇੱਕੀ ਬਣ ਗਿਆ। ਹੁਣ ਚੌਦਾਂ a ਵਿੱਚੋਂ ਮਾਈਨਸ ਤਿੰਨ a ਗਏ ਤਾਂ ਕਿੰਨਾ ਆ ਗਿਆ? ਗਿਆਰਾਂ a ਬਰਾਬਰ ਏ ਇੱਕੀ ਤੇ ਇੱਕ ਕਿੰਨੇ ਹੋ ਗਏ? ਬਾਈ। ਤਾਂ a ਬਰਾਬਰ ਏ ਬਾਈ ਬਟਾ ਗਿਆਰਾਂ ਗੁਣਾ ਜਿੱਧਰ ਭਾਗ ਹੋ ਜਾਏਗਾ, ਗਿਆਰਾਂ ਦੇ ਟੇਬਲ 'ਚ ਬਾਈ ਦੋ ਤੇ, ਤਾਂ a ਬਰਾਬਰ ਕਿੰਨਾ ਆ ਗਿਆ? ਦੋ। ਆਪਣਾ ਕੀ ਆ ਗਿਆ ਆਨਸਰ। ਨੌਵਾਂ ਸਮ ਦੇਖਦੇ ਹਾਂ। ਤਿੰਨ ਬ੍ਰੈਕਟ ਵਿੱਚ ਪੰਜ x ਸੱਤ ਮਾਈਨਸ ਦੋ ਬ੍ਰੈਕਟ ਵਿੱਚ ਨੌ x ਗਿਆਰਾਂ ਬਰਾਬਰ ਚਾਰ ਬ੍ਰੈਕਟ ਵਿੱਚ ਅੱਠ x ਤਿੰਨ ਮਾਈਨਸ ਸਤਾਰਾਂ। ਹੁਣ ਆਪਾਂ ਤਿੰਨ ਦੀ ਜਦੋਂ ਪੰਜ x ਨਾਲ ਕੀਤੀ ਪੰਦਰਾਂ x, minus ਸੱਤ ਤੀਆ ਇੱਕੀ, ਦੋ ਦੀ ਨੌਂ x ਨਾਲ ਕੀਤੀ ਮਾਈਨਸ ਦਾ ਅਠਾਰਾਂ x, minus minus plus, ਗਿਆਰਾਂ ਦੂਣਾ ਬਾਈ ਬਰਾਬਰ ਏ ਚਾਰ ਦੀ ਗੁਣਾ ਅੱਠ x ਨਾਲ ਬੱਤੀ x minus ਤੇਰਾਂ ਚੌਕੀ ਬਵੰਜਾ ਤੇ ਮਾਈਨਸ ਦਾ ਸਤਾਰਾਂ। ਹੁਣ ਪੰਦਰਾਂ x, ਠੀਕ ਹੈ, ਆ ਮਾਈਨਸ ਦਾ ਅਠਾਰਾਂ x ਆਪਦੀ ਜਗ੍ਹਾ ਤੇ ਹੀ ਹੈ, ਆ ਬਰਾਬਰ ਦੇ ਇੱਧਰ ਜਿਹੜਾ ਬੱਤੀ x plus ਦਾ ਇਹ ਉਧਰ ਜਾ ਕੇ ਕੀ ਹੋ ਜਾਏਗਾ? ਮਾਈਨਸ ਦਾ ਬੱਤੀ x। ਆਪਾਂ ਕੀ ਕੀਤਾ ਪਿਆਰੇ ਵਿਦਿਆਰਥੀਓ? X ਵਾਲੇ ਇੱਕ ਸਾਈਡ ਕਰ ਲਏ। ਹੁਣ ਬਰਾਬਰ ਏ ਇੱਧਰ ਕੀ ਪਿਆ? ਮਾਈਨਸ ਦਾ ਬਵੰਜਾ ਮਾਈਨਸ ਦਾ ਸਤਾਰਾਂ ਐਜ਼ it is ਸੱਜੇ ਪਾਸੇ, ਆ ਮਾਈਨਸ ਦਾ ਉਧਰ ਜਾ ਕੇ ਪਲੱਸ ਦਾ ਹੋ ਜਾਏਗਾ। ਆ ਦੇਖੋ, ਆ ਪਲੱਸ ਦਾ ਉਧਰ ਜਾ ਕੇ ਮਾਈਨਸ ਦਾ ਬਾਈ ਹੋ ਗਿਆ। ਪੰਦਰਾਂ x minus ਅਠਾਰਾਂ x, plus minus minus, ਅਠਾਰਾਂ ਚੋਂ ਪੰਦਰਾਂ ਗਏ ਤਿੰਨ x, ਵੱਡੀ ਰਕਮ ਅੱਗੇ ਨਿਸ਼ਾਨ ਮਾਈਨਸ, ਤਾਂ ਮਾਈਨਸ ਤਿੰਨ x ਆ ਗਿਆ। ਨਾਲ ਕੀ ਪਿਆ? ਮਾਈਨਸ ਦਾ ਬੱਤੀ x ਬਰਾਬਰ ਏ ਮਾਈਨਸ ਮਾਈਨਸ ਪਲੱਸ, ਬਵੰਜਾ ਤੇ ਸਤਾਰਾਂ ਕਿੰਨੇ ਹੋ ਗਏ? ਉਣੱਤਰ, ਦੋਨੇ ਪਾਸੇ ਨਿਸ਼ਾਨ ਰਿਣਾਤਮਕ ਹੈ ਤਾਂ ਨਿਸ਼ਾਨ ਮਾਈਨਸ ਦਾ ਹੀ ਆਏਗਾ, ਪਲੱਸ ਇੱਕੀ ਮਾਈਨਸ ਬਾਈ ਮੈਂ ਐਜ਼ it is ਲਿਖ ਲਿਆ। ਹੁਣ ਦੇਖੋ ਪਿਆਰੇ ਵਿਦਿਆਰਥੀਓ, ਮਾਈਨਸ ਮਾਈਨਸ ਪਲੱਸ, ਬੱਤੀ ਤੇ ਤਿੰਨ ਕਿੰਨੇ ਹੋ ਗਏ? ਪੈਂਤੀ, ਤਾਂ ਦੋਨੇ ਪਾਸੇ ਨਿਸ਼ਾਨ ਰਿਣਾਤਮਕ ਹੈ ਤਾਂ ਨਿਸ਼ਾਨ ਤਾਂ ਮਾਈਨਸ ਦਾ ਹੀ ਆਏਗਾ, ਤਾਂ ਪੈਂਤੀ x minus ਦਾ ਬਰਾਬਰ ਏ ਮਾਈਨਸ ਉਣੱਤਰ ਪਲੱਸ ਇੱਕੀ, ਮਾਈਨਸ ਪਲੱਸ ਮਾਈਨਸ, ਉਣੱਤਰ ਚ ਇੱਕੀ ਗਏ ਕਿੰਨਾ ਆ ਗਿਆ? ਅਠਤਾਲੀ, ਵੱਡੀ ਰਕਮ ਅੱਗੇ ਨਿਸ਼ਾਨ ਕੀ ਆ? ਮਾਈਨਸ, ਤਾਂ ਮਾਈਨਸ ਦਾ ਅਠਤਾਲੀ ਮਾਈਨਸ ਦਾ ਬਾਈ ਐਜ਼ it is ਲਿਖ ਲਾਂਗੇ। ਅਗਲੇ ਸਟੈਪ ਤੇ ਮਾਈਨਸ ਪੈਂਤੀ x ਬਰਾਬਰ ਏ ਮਾਈਨਸ ਮਾਈਨਸ ਪਲੱਸ, ਅਠਤਾਲੀ ਤੇ ਬਾਈ ਕਿੰਨੇ ਹੁੰਦੇ ਨੇ? ਸੱਤਰ, ਮਾਈਨਸ ਮਾਈਨਸ ਆਪਾਂ ਦੇਖੋ ਕੈਂਸਲ ਕਰਤੇ, x ਬਰਾਬਰ ਏ ਸੱਤਰ ਬਟਾ ਪੈਂਤੀ, ਪੈਂਤੀ ਦੇ ਟੇਬਲ ਤੇ ਸੱਤਰ ਦੋ ਨੰਬਰ ਤੇ, ਤਾਂ x ਬਰਾਬਰ ਏ ਕਿੰਨਾ ਆ ਗਿਆ? ਦੋ। ਦਸਵਾਂ ਸਮ ਦੇਖਦੇ ਹਾਂ। ਪੰਦਰਾਂ ਬ੍ਰੈਕਟ ਵਿੱਚ a ਚਾਰ ਮਾਈਨਸ ਦੋ ਬ੍ਰੈਕਟ ਵਿੱਚ a ਨੌ ਪਲੱਸ ਪੰਜ ਬ੍ਰੈਕਟ ਵਿੱਚ a ਛੇ, ਇਹ ਆਪਾਂ ਨੂੰ ਖੱਬਾ ਪਾਸਾ ਦਿੱਤਾ ਹੈ, ਬਰਾਬਰ ਜ਼ੀਰੋ ਸੱਜੇ ਪਾਸੇ ਦਿੱਤੀ ਹੈ। ਸਭ ਤੋਂ ਪਹਿਲੇ ਆਪਾਂ ਇਸ ਦੀ ਗੁਣਾ ਕਰਾਂਗੇ। ਪੰਦਰਾਂ a minus ਪੰਦਰਾਂ ਚੌਕੀ ਸੱਠ, ਮਾਈਨਸ ਦੋ ਦੀ ਗੁਣਾ a ਨਾਲ ਕੀਤੀ ਮਾਈਨਸ ਦੋ a, minus minus plus, ਦੋ ਨੌ ਅਠਾਰਾਂ, ਪਲੱਸ ਪੰਜ a, plus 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 ਹੁੰਦਾ ਹੈ, ਪੰਜ ਛਿਕਾ ਤੀਹ ਬਰਾਬਰ ਜ਼ੀਰੋ ਐਜ਼ it is. ਹੁਣ ਆਪਾਂ ਕੀ ਕਰਾਂਗੇ? ਪੰਦਰਾਂ a ਵਾਲੇ ਇੱਕ ਸਾਈਡ ਕਰ ਲਏ, ਪੰਦਰਾਂ a, ਆ ਮਾਈਨਸ ਦੋ a ਵੀ ਖੱਬੇ ਪਾਸੇ ਹੈ, ਆ ਪਲੱਸ ਪੰਜ a ਵੀ ਖੱਬੇ ਪਾਸੇ ਹੈ, ਠੀਕ ਹੈ, ਬਰਾਬਰ ਏ। ਹੁਣ ਜ਼ੀਰੋ ਐਜ਼ it is. ਦੇਖੋ, ਆ ਮਾਈਨਸ ਦਾ ਸੱਠ ਉਧਰ ਜਾ ਕੇ ਪਲੱਸ ਸੱਠ, ਆ ਪਲੱਸ ਦਾ ਅਠਾਰਾਂ ਉਧਰ ਜਾ ਕੇ ਮਾਈਨਸ ਅਠਾਰਾਂ, ਆ ਪਲੱਸ ਦਾ ਤੀਹ ਉਧਰ ਜਾ ਕੇ ਮਾਈਨਸ ਤੀਹ। ਹੁਣ ਪੰਦਰਾਂ a ਵਿੱਚੋਂ ਦੋ a ਗਏ ਤੇਰਾਂ a, ਤੇਰਾਂ a ਵਿੱਚ ਪੰਜ ਜੋੜੇ ਤਾਂ ਅਠਾਰਾਂ a ਬਣ ਗਿਆ, ਬਰਾਬਰ ਏ ਜ਼ੀਰੋ ਵਿੱਚ ਸੱਠ ਜੋੜੇ ਤਾਂ ਸੱਠ ਆ ਗਿਆ, ਮਾਈਨਸ ਅਠਾਰਾਂ ਤੇ ਮਾਈਨਸ ਤੀਹ ਐਜ਼ it is ਲਿਖ ਲਿਆ। ਅਗਲੇ ਸਟੈਪ 'ਚ ਆਪਾਂ ਕਰਾਂਗੇ ਅਠਾਰਾਂ a ਬਰਾਬਰ ਏ ਸੱਠ ਚੋਂ ਅਠਾਰਾਂ ਗਏ ਬਿਆਲੀ, ਬਿਆਲੀ ਵਿੱਚੋਂ ਤੀਹ ਘਟਾਣੇ ਆ ਤੇ ਅਠਾਰਾਂ ਏ ਬਰਾਬਰ ਕਿੰਨਾ ਆ ਗਿਆ? ਬਾਰਾਂ। ਹੁਣ a the value ਕੱਢਣੀ ਆਪਾਂ, ਬਰਾਬਰ ਏ ਬਾਰਾਂ, ਅਠਾਰਾਂ ਗੁਣਾ ਤੋਂ ਉੱਧਰ ਜਾ ਕੇ ਭਾਗ ਹੋ ਜਾਏਗਾ ਬਾਰਾਂ ਬਟਾ ਅਠਾਰਾਂ। ਛੇ ਦੇ ਟੇਬਲ 'ਤੇ ਬਾਰਾਂ ਦੋ ਤੇ ਤੇ ਅਠਾਰਾਂ ਤਿੰਨ ਤੇ, ਤਾਂ ਦੋ ਬਟਾ ਤਿੰਨ ਕੀ ਆ ਗਿਆ ਆਪਣਾ ਆਨਸਰ। ਇਸ ਤਰ੍ਹਾਂ ਆਪਣੀ ਅਭਿਆਸ ਦੋ ਪੁਆਇੰਟ ਤਿੰਨ ਕੰਪਲੀਟ ਹੁੰਦੀ ਹੈ। ਆਸ ਕਰਦਾ ਹਾਂ ਕਿ ਤੁਹਾਨੂੰ ਇਹ ਬਹੁਤ ਵਧੀਆ ਤਰੀਕੇ ਨਾਲ ਸਮਝ ਆਈ ਹੋਵੇਗੀ। ਇਸ ਵੀਡੀਓ ਨੂੰ ਜ਼ਿਆਦਾ ਜ਼ਿਆਦਾ ਸ਼ੇਅਰ ਕਰੋ ਔਰ ਚੈਨਲ ਨੂੰ ਜ਼ਿਆਦਾ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰੋ। Thanks for watching this video.